ਆ ਤਾਂ
ਚੱਕ ਚੀਜ਼ ਦਿਖਾਉਣਾ ਤੁਹਾਨੂੰ ਇੱਕ, ਆ ਦੇਖੋ, ਇਹਨੂੰ ਪੁਸ਼ ਕਰੋ, ਐਸੇ ਖੁੱਲਤਾ ਹੈ ਬਾਈ, ਫੇਰ ਬੰਦ ਕਰੋ, ਫੇਰ ਪੁਸ਼ ਕਰੋ, ਐਂ ਖੁੱਲ ਜਾਂਦਾ।
ਵਿੱਚੋਂ ਦਾ।
ਇਹ ਬਾਈ ਇੱਥੇ ਕਹਿੰਦੇ ਮਸ਼ਹੂਰੀ ਵਾਸਤੇ ਲਾਈ ਹੋਈ ਆ ਗੱਡੀ, ਪਿੱਛੇ ਨੂੰ ਬਹੁਤ ਟਰੱਕ ਜਿੱਡੀ ਵੱਡੀ ਆ ਇਹ।
ਇਹਨਾਂ ਦੇ ਤੀਜੇ ਦਿਨ ਕੋਈ ਨਾ ਕੋਈ ਰਿਸ਼ਤਾ ਲੈ ਕੇ ਬੈਠਾ ਰਹਿੰਦਾ। ਨਾਲੇ ਡੈਡੀ ਆਪਣੀ ਦੁਕਾਨ ਆਡਾ ਘਰ ਆਪਣਾ।
ਆਹ ਬੰਦੇ ਨੂੰ ਤੁਸੀਂ ਦੇਖ ਰਹੇ ਹੋ ਨਾ। ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਅੱਜ ਸ਼ਨੀਵਾਰ ਦਿਨ ਆ ਤੇ ਸਤਾਈ ਤਰੀਕ ਅੱਜ। ਮੋੜ ਨਾਭਾ ਤੋਂ ਚੱਲਣ ਲੱਗੇ ਆ, ਸਿੱਧਾ ਜਾਵਾਂਗੇ ਤਪੇ। ਮੈਂ ਪਹਿਲਾਂ ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਹੁਣ ਠੀਕ ਆ, ਧੁੰਦ ਧੁੰਦ ਹੈ ਨਹੀਂ ਆ, ਦੇਖ ਸਕਦੇ ਹੋ ਤੁਸੀਂ ਧੁੱਪ ਆ ਬਹੁਤ ਜ਼ਿਆਦਾ। ਅੱਜ ਜਿਹੜਾ ਸਾਡੀ ਟੀਮ ਵੱਲੋਂ ਲੰਗਰ ਵੀ ਲਗਾਇਆ ਜਾ ਰਿਹਾ ਉੱਥੇ, ਤੇ ਹੁਣ ਕੋਸ਼ਿਸ਼ ਕਰਾਂਗੇ ਆਪਾਂ ਜਿਹੜੇ ਵਲੌਗ ਬਈ ਰੈਗੂਲਰ ਬਣਾਇਆ ਕਰੀਏ। ਔਰ ਤੁਹਾਨੂੰ ਇਹ ਵੀ ਦੱਸੂਗਾ ਕਿ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਕੀ ਕੀ ਹੋ ਰਿਹਾ, ਤੁਹਾਡਾ ਕਿਵੇਂ ਤੁਹਾਨੂੰ ਪੈਨਲਟੀ ਪੈਂਦੀ ਹੈ, ਸਾਰਾ ਕੁਝ। ਉਹ ਚਲੋ ਤੁਹਾਡੇ ਵਾਸਤੇ ਨਾ ਸਪੈਸ਼ਲੀ ਵੀਡੀਓ ਬਣਾਉਂਗਾ ਇੱਕ ਮੈਂ। ਫਿਲਹਾਲ ਇਹ ਤੁਸੀਂ ਵਲੌਗ ਮਜ਼ੇ ਲੈਣ ਵਾਸਤੇ ਦੇਖੋ। ਪਿੰਡੋਂ ਅਸੀਂ ਚੱਲ ਪਏ ਆ, ਆਹ ਦੇਖੋ ਢਿੱਲਵਾਂ ਚਾਚੇ ਕਰਨੈਲ ਸਿੰਘ ਦੀ ਗੱਡੀ ਆ ਗਈ ਸੀ, ਕਹਿੰਦੇ ਠਾਹ ਕਰਕੇ ਵਿੱਚ ਮਾਰਨੀ ਸੀ ਉਹਨੇ। ਆਹ ਸਾਡੇ ਵਾਲਾ ਬੜਾ ਮਜ਼ਾਕ ਉਡਾਉਂਦਾ ਬਲਵਿੰਦਰ ਦਾ। ਆਹ ਤੁਹਾਨੂੰ ਦਿਖਾ ਰਹੇ ਆ ਖੇਤਾਂ ਦਾ ਮਾਹੌਲ, ਦੇਖੋ ਧੁੰਦ ਖੇਤਾਂ ਦੇ ਵਿੱਚ ਤਾਂ ਹੋਊਗੀ ਨਾ ਬਈ, ਕਣਕਾਂ ਨੂੰ ਪਾਣੀ ਲੱਗਿਆ ਵਾ। ਵੱਡੇ ਰੋਡ ਚੜ ਚੁੱਕੇ ਆ ਬਾਈ ਸਾਹਿਬ ਜੀ, ਲੰਗਰ ਚੱਲ ਰਹੇ ਨੇ, ਹੋਰ ਲੰਗਰ ਲੱਗਿਆ ਹੋਇਆ ਇੱਕ ਢਿੱਲਵਾਂ ਪਿੰਡ। ਇਹ ਆ ਵੀ ਸਾਡਾ ਪੰਜਾਬ। ਤਪਾ ਮੰਡੀ ਪਹੁੰਚ ਚੁੱਕੇ ਆ, ਇੱਧਰ ਆ ਗਿਆ ਹਸਪੀਟਲ ਸਰਕਾਰੀ, ਮੂਹਰੇ ਆ ਗਿਆ ਸਾਈਕਲ ਪ੍ਰਾਈਵੇਟ। ਫਾਟਕਾਂ ਦੇ ਨੇੜੇ ਇੱਕ ਲੰਗਰ ਹੋਰ ਲੱਗਣ ਜਾ ਰਿਹਾ। ਸੰਗਤਾਂ ਉਤਰ ਚੁੱਕੀਆਂ ਨੇ, ਅਸੀਂ ਵੀ ਉਤਰਨ ਲੱਗੇ ਆ। ਲਓ ਜੀ, ਕਹਿੰਦੇ ਭਗਵਤੀ ਕਾਊਂਟਰ ਪਹੁੰਚ ਚੁੱਕੇ ਆ। ਤੁਸੀਂ ਦੇਖ ਰਹੇ ਹੋ ਤਪਾ ਮੰਡੀ ਦਾ ਰੇਲਵੇ ਸਟੇਸ਼ਨ, ਜਿਹੜਾ ਕਿ ਤੁਹਾਨੂੰ ਮਨ ਲੱਗਦਾ ਮੈਂ ਇੱਕ ਸਾਲ ਬਾਅਦ ਦਿਖਾਇਆ। ਪਹਿਲਾਂ ਪੁਰਾਣਾ ਸੀਗਾ ਆਹ, ਤੇ ਇਸ ਤੋਂ ਅੱਗੇ ਹੁਣ ਨਵਾਂ ਬਣਾਤਾ। ਜੀ ਬਾਈ ਜੀ, ਸਾਡੇ ਕੋਲੇ ਸੁਪਰਸਟਾਰ ਐਰੀ ਗਿੱਲ ਆ ਚੁੱਕਿਆ, ਇਹਨੂੰ ਮੈਂ ਲੈ ਕੇ ਆਇਆਗਾ ਬਾਹਰ ਲੈ। ਉਹ ਤੇਰੇ ਓਏ ਤਾਂ ਸਾਡੇ ਤੋਂ ਟੁੱਟ ਗਈ ਬੋਤਲ ਆ ਲੈ ਪਹਿਲੇ ਦਿਨ। ਆ ਗਿਆ ਐਰੀ ਗਿੱਲ, YouTube ਤੇ ਸਾਨੂੰ ਦਿਖਾਊਗਾ ਕੋਈ ਆਪਦਾ ਮੰਤਰ ਕੱਢ ਕੇ।
ਇਹ ਦਰਿਆ।
ਕੀ ਹਾਲ ਆ ਜੀ?
ਹਾਲ ਚਾਲ ਵਧੀਆ ਬਾਬਾ ਥੈਲੀ ਜੀ। ਆਹ ਦੇਖੋ ਮੇਰੀ ਫਿਲਮ।
जी ने दिया ना।
ਇਹਨਾਂ ਦੇ ਤੀਜੇ ਦਿਨ ਕੋਈ ਨਾ ਕੋਈ ਰਿਸ਼ਤਾ ਲੈ ਕੇ ਬੈਠਾ ਰਹਿੰਦਾ। ਨਾਲੇ ਡੈਡੀ ਆਪਣੀ ਦੁਕਾਨ ਆਡਾ ਘਰ ਆਪਣਾ।
ਆਹ ਬੰਦੇ ਨੂੰ ਤੁਸੀਂ ਦੇਖ ਰਹੇ ਹੋ ਨਾ ਇੱਥੇ ਤੇ ਇੱਥੇ, ਆਹੀ ਬੰਦਾ ਨਾ ਦੇਖ ਐਰੀ ਗਿੱਲ, ਆਹ ਖੜਾ ਵੀ ਐਰੀ ਗਿੱਲ।
ਹੋਰ ਕਾਹੇ ਦਾ ਮੈਨੂੰ ਪਤਾ ਨਹੀਂ। ਕੁੜੀਆਂ ਦੇ ਵਿਆਹ ਤੋਂ ਬਾਅਦ ਸਭ ਆਪਣਾ ਹੋ ਜਾਣਾ। ਹਾਂ, ਤੈਨੂੰ ਰੋਟੀ ਤਾਂ ਆਪਾਂ ਹੀ ਦੇਣੀ ਹੈ। ਕੁੜੀਆਂ ਦਾ ਕੀ ਹੈ? ਕੁੜੀਆਂ ਤਾਂ ਬਗਾਨਾ ਧਨ ਹੁੰਦੀਆਂ, ਜਿਨ੍ਹਾਂ ਦਾ ਹੈ ਉਹਨਾਂ ਨੇ ਲੈ ਜਾਣਾ। ਆ ਜਿਹੜੀਆਂ ਬਾਪੂ ਦੀਆਂ ਚਾਰ ਭੈਣਾਂ ਵਾਲੀ ਇਹਨਾਂ ਨੇ
ਕਿਹੜੀ ਫਿਲਮ ਹੈ ਇਹ?
ਹਾਂ, ਕੁੜੀਆਂ ਜਵਾਨ ਬਾਪੂ ਪਰੇਸ਼ਾਨ ਟੂ।
ਹੈ ਉਹ ਆਪਣੇ ਇਕੱਲਿਆਂ ਨੇ ਹੋ ਜਾਣਗੀਆਂ, ਸਮਝਿਆ?
ਅੱਛਾ,
ਜਿਵੇਂ ਓਪਨ YouTube ਜਾਂ ਹੋਰ ਕੁਛ, ਜਿੰਨਾ ਵੀ ਕੁਛ ਕਮਾਂਡ।
ਅੱਛਾ, ਇਹ ਕਿਹੜੀ ਹੈ? ਇਹ ਵੀ ਫੋਰ ਕੇ ਹੈ?
ਇਹ ਵੀ ਫੋਰ ਕੇ।
ਅੱਜ ਸਾਨੂੰ ਐਰੀ ਗਿੱਲ ਦੇ ਨਾਲ ਭਾਈ ਗਾਜਰ ਮਟਰ ਦਾ ਜੂਸ ਪੀਣ ਦਾ ਜਿਹੜਾ ਹੈ ਮੌਕਾ ਮਿਲ ਰਿਹਾ।
ਗਾਜਰ ਮਟਰ ਦਾ ਕਿਹੜਾ ਜੂਸ ਹੁੰਦਾ?
ਗਾਜਰ ਮਟਰ ਦਾ ਤੂੰ ਹੀ ਗਿਆ ਮੈਨੂੰ।
ਕਿੰਨੂ, ਗਾਜਰ, ਚੁਕੰਦਰ, ਸਾਰਾ ਕੁਝ।
ਆਹੋ, ਮਟਰ ਅੰਬ ਦਾ ਔਲਾ ਬਾ ਲੈ ਲੈ।
ਕੀ
ਆ ਗਿਆ। ਸਤਿ ਸ੍ਰੀ ਅਕਾਲ ਜੀ।
ਤੁਸੀਂ ਮੈਨੂੰ ਆਦੇ ਪੰਜ ਦਸ ਰੁਪਏ ਦੇ, ਪੰਜ ਪੰਜ ਰੁਪਏ ਤੁਸੀਂ ਦਿੱਤੇ, ਠੀਕ ਹੈ?
ਨਹੀਂ ਨਹੀਂ, ਇਹ ਗਾਣਾ ਸੁਣਨ ਦੀ ਫੀਸ ਹੈ। ਮੈਂ ਗੱਲਾਂ ਕਰਦੀ ਕਰਦੀ ਚੁੱਪ ਹੋ ਜਾਨੀ ਆਂ ਸੱਜਣਾ, ਪਹਿਲਾਂ ਤਾਂ ਖਿੜਖਿੜ ਹੱਸਦੀ ਫਿਰ ਰੋ ਜਾਨੀ ਆਂ ਸੱਜਣਾ।
ਦੋ ਮੁੰਡਿਆਂ ਨੇ ਇੱਕ ਨਵੀਂ ਖਬਰ ਦਿੱਤੀ ਆ ਕੇ ਸਾਨੂੰ, ਕਹਿੰਦੇ ਵੀ ਜੇ ਭਾਈ ਤੁਹਾਡਾ ਆਧਾਰ ਕਾਰਡ ਦੇ ਨਾਲ ਪੈਨ ਕਾਰਡ ਨੰਬਰ ਲਿੰਕ ਨਹੀਂ ਹੈਗਾ ਤਾਂ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਲਿੰਕ ਕਰਾ ਲਓ। ਇਸ ਤੋਂ ਬਾਅਦ ਕਹਿੰਦੇ ਤੁਹਾਨੂੰ ਪੈਨਲਟੀ ਪਊਗੀ।
ਪਲੰਟੀ ਪਊਗੀ ਹਜ਼ਾਰ ਰੁਪਈਆ, ਹਜ਼ਾਰ ਰੁਪਈਆ।
ਕਿੰਨੀ? ਇੱਕ ਹਜ਼ਾਰ ਪੈਨਲਟੀ ਪਊਗੀ ਬਈ, ਪਹਿਲਾਂ ਪਹਿਲਾਂ ਲਿੰਕ ਕਰਾ ਲਓ। ਇਹਨਾਂ ਦੇ ਦੱਸੇ ਅਨੁਸਾਰ ਕਹਿ ਰਿਹਾ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਕੱਲ੍ਹ ਨੂੰ ਜ਼ਿੰਮੇਵਾਰ ਹੋਣਗੇ ਇਹ ਹੋਣਗੇ, ਤੁਸੀਂ ਇਹਨਾਂ ਨੂੰ ਕਹਿ ਸਕਦੇ ਆ। ਸਤਿ ਸ੍ਰੀ ਅਕਾਲ। ਆਹ ਬੰਦੇ ਦਾ ਵੀ ਪਹਿਲਾਂ ਅਸੀਂ ਚੈੱਕ ਕਰਨਾ, ਮੈਂ ਆਪਦਾ ਚੈੱਕ ਕਰ ਲਿਆ, ਆਹ ਮੁੰਡੇ ਦਾ ਕਰ ਲਿਆ ਲਿੰਕ ਆਧਾਰ ਪੈਨ। ਇਹਦਾ ਅਸੀਂ ਚੈੱਕ ਕਰਨਾ, ਇਹਦੇ ਕੋਲ ਪੈਨ ਕਾਰਡ ਹੈ ਨਹੀਂ, ਇਹ ਮੰਗਾਊਗਾ ਫੇਰ ਚੈੱਕ ਕਰਦੇ ਆ। ਇੱਧਰ ਕਹਿੰਦੇ ਗੁਲਾਟੀ ਸਾਹਿਬ ਬੈਠੇ ਆ। ਚੰਗਾ ਭਲਾ ਬਾਈ, ਕਹਿੰਦੇ ਤਸੀਬਾ ਦਾ ਵੇਚਦੇ ਸੀਗੇ ਇਹ ਬ੍ਰਾਂਡ, ਪਤਾ ਨਹੀਂ ਕਿੱਥੋਂ ਤਸੂਬਾ ਲੈ ਆਂਦਾ ਹੁਣ ਇਹਨਾਂ ਨੇ। ਇਹਨਾਂ ਨੇ ਆਪਦਾ ਸਟਿੱਕਰ ਲਾ ਕੇ ਤਸੂਬਾ ਦਾ, ਹੁਣ ਮੈਨੂੰ ਲੱਗਦਾ ਇਹ ਨਕਲੀ ਬ੍ਰਾਂਡ ਤਿਆਰ ਕਰ ਲਿਆ ਇਹਨਾਂ ਨੇ ਆਪ। ਵੈਸੇ ਬੰਦੇ ਵਧੀਆ ਹੈ। ਮੈਂ ਗੁਰਦੀਪ ਤੇ ਆਸ਼ੂ ਚੱਲੇ ਆ ਜੀ ਕਸਟਮਰ ਦੇ ਘਰੇ, ਕਿਉਂਕਿ ਸਾਨੂੰ ਥੋੜਾ ਜਿਹਾ ਪੈ ਗਿਆ ਕੰਮ ਤੇ ਉੱਥੋਂ ਅਸੀਂ ਲੈ ਕੇ ਆਉਣਾ ਆਧਾਰ ਕਾਰਡ, ਠੀਕ ਆ। ਤੇ ਸਾਨੂੰ ਜਿਹੜਾ ਥੋੜਾ ਜਿਹਾ ਵੱਧ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਕਸਟਮਰ ਦੇ ਘਰੇ ਜਾਓ, ਉਹਦਾ ਆਧਾਰ ਕਾਰਡ ਲੈ ਕੇ ਆਓ। ਹਾਲਾਂਕਿ ਸਾਡਾ ਕੰਮ ਹੈਗਾ ਸੇਲ ਦਾ ਓਨਲੀ, ਸਾਡੇ ਕੋਲ ਕਸਟਮਰ ਆ ਸਕਦਾ, ਕੰਮ ਕਰਾ ਸਕਦਾ, ਪਰ ਹੁਣ ਅਸੀਂ ਫੇਰ ਵੀ ਚੱਲੇ ਆ। ਇੱਥੇ ਵੀ ਲੰਗਰ ਲੱਗਿਆ ਹੋਇਆ। ਇਹ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ ਬਾਈ ਜੀ, ਇਹ ਸਿੱਧਾ ਜਾਂਦਾਗਾ ਪਟਿਆਲੇ ਨੂੰ। barnala ਇੱਥੋਂ ਹੈਗਾਗਾ ਸਤਾਰਾਂ ਕਿਲੋਮੀਟਰ। ਬਾਈ ਹੋਰ ਗੱਲ ਦੱਸਾਂ ਇੱਕ, ਆਹ ਨਿੱਕ ਬੇਕਰ ਦੇਖ ਰਹੇ ਹੋ ਕਿੱਥੇ ਆ ਪਤਾ? ਇਹ ਆਊਟਲੈਟ ਦੇ ਵਿੱਚ ਆ। ਪਤਾ ਤੈਨੂੰ ਇਹਨਾਂ ਗੱਲਾਂ ਦਾ? ਆ ਗਾਣਾ ਪਤਾ ਕਿਹੜਾ ਲੱਗਿਆ ਵਾ ਇਹ?
ਯਾਰ ਅਸੀਂ ਐਂਟਰ ਹੋ ਗਏ ਇੱਧਰ, ਨਵੀਂ ਬਿਲਡਿੰਗ ਬਣ ਰਹੀ ਹੈ ਆਪਣੇ ਆਪਣੀ।
ਰਾਤਾਂ ਨੂੰ ਉੱਠ ਉੱਠ ਰੋਵੇਂਗਾ ਦਿਲਾ ਪਿਆਰ ਨੂੰ। ਇੱਧਰ ਆਊਟਲੈਟ ਦੇ ਵਿੱਚ ਬਹੁਤ ਕੰਮ ਹੋਰ ਚੱਲ ਰਿਹਾ ਹਜੇ। ਉਧਰ ਦੇਖੋ ਫਲਾਈਂਗ ਮਸ਼ੀਨ, ਇੱਧਰ ਦੀ ਆਪਾਂ ਐ ਮੋੜ ਦਿੰਨੇ ਆ ਗੱਡੀ।
ਬੁੜਾ ਨਾ ਮਾਰਦੀ।
ਨਹੀਂ ਦੇਖੋ ਆਹ ਕੀ ਚੱਲ ਪਿਆ,
ਆ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਤੱਕ।
ਇੰਨੀਆਂ ਟੈਂਕੀਆਂ ਲੱਗੀਆਂ ਬਾਈ। ਦੇ ਗੱਡੀ ਤੇ ਗੱਡੀ ਦੇ, ਬੰਦੇ ਤੇ ਬੰਦਾ ਚੜਿਆ ਪਿਆ।
ਦੇਖੋ ਇੱਕ ਕੱਦ ਉਹ ਇੱਕ ਕੱਦ ਮਤਲਬ ਹਨਾ।
ਮੱਦ ਵਾਲਾ ਕਦਰਾ ਯਾਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਆ ਜੀ ਦੇਖੋ ਭਾਈ ਸਾਹਿਬ ਜੀ, ਗੱਲ ਕੀ ਕਰਦੇ ਹੋ ਤੁਸੀਂ?
ਗੱਲ ਕਿਹੜਾ ਸੁਣਦਾ।
ਕੀ ਕਹਿੰਦੇ ਸੰਗਤਾਂ ਆਊਟਲੈਟ ਪਹੁੰਚ ਚੁੱਕੀਆਂ ਨੇ ਬਾਈ ਜੀ। ਇੱਥੇ ਇੱਕ ਬਹੁਤ ਘੈਂਟ ਗੱਡੀ ਖੜੀ ਹੈ, ਇਹਨੂੰ ਨਾ ਪਤਾ ਗੱਡੀ ਦਾ, ਉਹ ਤੁਹਾਨੂੰ ਦਿਖਾ ਰਹੇ ਹਾਂ ਫਿਲਹਾਲ।
ਐਮ ਜੀ
ਉਹ ਤੇ ਗ੍ਰੀਨ ਪਲੇਟ ਤੇ ਐਮ ਜੀ ਲਿਖਿਆ ਹੋਇਆ।
ਐਮ ਜੀ ਸਕੋਡਾ।
ਨੇੜੇ ਜਾ ਕੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਹੜੀ ਆ, ਜੇ ਉਹ ਵੀਡੀਓ ਬਣਾਉਣ ਦੇਣਗੇ ਤਾਂ, ਜੇ ਨਾ ਬਣਾਉਣ ਦਿੱਤੀ ਫਿਰ ਅਸੀਂ ਇਹਨਾਂ ਦੀ ਬਣਾ ਲਾਂਗੇ ਬਰਾਜਾ। ਆਹ ਗੱਡੀ ਆ ਬਈ, ਬਹੁਤ ਘੈਂਟ ਗੱਡੀ ਆ ਇਹ, ਬਹੁਤ ਮਹਿੰਗੀ ਵੀ ਹੋ ਸਕਦੀ। ਐਮ ਨਾਈਨ ਆ ਇਹ। ਇਹ ਬਾਈ ਇੱਥੇ ਕਹਿੰਦੇ ਮਸ਼ਹੂਰੀ ਵਾਸਤੇ ਲਾਈ ਹੋਈ ਆ ਗੱਡੀ, ਪਿੱਛੇ ਨੂੰ ਬਹੁਤ ਟਰੱਕ ਜਿੱਡੀ ਵੱਡੀ ਆ ਇਹ। ਕਿਹੜੀ ਗੱਡੀ ਆ ਇਹ ਆਪਾਂ ਨੂੰ ਪਤਾ, ਐਮ ਜੀ ਆ ਓਏ। ਹਾਂ, ਇਹ ਮੈਨੂੰ ਲੱਗਦਾ ਦੂਜੇ ਆਪਣਾ ਇਹ ਆਰਟਿਸਟ ਵਰਤਦੇ ਇਹ ਵੱਡੀਆਂ ਗੱਡੀਆਂ ਬਾਈ। ਓਕੇ ਆ ਨਾ ਗੱਡੀ ਇੱਕ ਨੰਬਰ। ਬੈਕ ਸਾਈਡ ਦਿਖਾਵਾਂ ਇਹਦੀ, ਉਧਰ ਦੀ ਦਿਖਾਉਣਾ ਮਗਰ ਦੀ ਜਾ ਕੇ। ਉਹਦਾ ਤੁਹਾਨੂੰ ਉਹ ਵੱਡੀ ਗੱਡੀ ਆ ਵੀ ਦੇਖੋ, ਆਹ ਖੜੀ ਆ ਇੱਕ ਸਲੇਵੀ ਆ, ਇੱਕ ਆਹ ਖੜੀ ਆ ਇੱਕ, ਇਹਦਾ ਨਾਂ ਜਾਂ ਪੁੱਠਾ ਜਿਹਾ ਯਾਰ। ਐਮ ਜੀ ਸਕੋਡਾ ਦਾ ਗਾ ਇਹ ਭਰਾ।
ਨਾ ਨਾ, ਐਮ ਜੀ ਲਾ।
ਅੱਜ ਜਿਹੜਾ ਕਹਿੰਦੇ ਵੀ ਮਾਹੌਲ ਬਹੁਤ ਜ਼ਿਆਦਾ ਇੱਥੇ ਨਾ, ਮਤਲਬ ਭੀੜ ਭੜੱਕੇ ਵਾਲਾ, ਲੋਕ ਇੱਥੇ ਬਹੁਤ ਆਈ ਜਾਂਦੇ, ਕਾਰਨ ਪਤਾ ਨਹੀਂ ਕੀ ਆ। ਹੁਣ ਅਸੀਂ ਜ਼ੂਡੀਓ ਦੇ ਵਿੱਚ ਦਿਖਾਉਣੇ ਆ ਤੁਹਾਨੂੰ, ਅੰਦਰ ਐਂਟਰ ਹੋਣ ਲੱਗੇ ਆ। ਨਹੀਂ ਲੋੜ ਹੀ ਨਹੀਂ ਬਾਈ।
ਬਾਈ ਕਹਿੰਦਾ ਕੈਰੀ ਬੈਗ ਲੈ ਲਓ, ਅਸੀਂ ਕਿਹੜਾ ਕੁਛ ਲੈਣਾ ਬਈ ਯਾਰ, ਅਸੀਂ ਤਾਂ ਮਜ਼ੇ ਲੈਣ ਵਾਸਤੇ ਆਏ ਆ। ਆਹ ਦੇਖ ਲਓ, ਮਜ਼ੇ ਕਹਿੰਦਾ ਬਾਬ ਗੇੜਾ ਦੇਣ ਆਏ ਆ।
ਬਾਈ ਨੂੰ ਕਹਿ ਅਸੀਂ ਕਿਹੜਾ ਕੁਝ ਲੈਣਾ ਗਾ।
ਮੈਂ ਪਹਿਲਾਂ ਕਹਤਾ ਕਿਉਂ ਹੈਗੀ ਨਾ ਰੌਣਕ ਵੀ ਇੰਨੀ। ਸ਼ਰਟ ਪਸੰਦ ਆ ਗਈ ਮੁੰਡੇ ਨੂੰ, ਹੋਏ ਭਲਾ ਕੁੜੀਆਂ ਵਾਲੀ ਭੈਣ। ਸਰਦੀ ਨੂੰ ਮੱਦੇਨਜ਼ਰ ਰੱਖਦੇ ਹੋਏ ਇੰਨਾ ਸਾਰਾ ਸਟਾਕ ਆ ਜਿਹੜਾ ਵੀ ਬੱਚਿਆਂ ਵਾਲਾ ਆ ਚੁੱਕਿਆ ਆ ਚੁੱਕਿਆ ਗਾ, ਤੁਸੀਂ ਦੇਖ ਸਕਦੇ ਹੋ। ਇੰਟਰਸਟਡ ਹੈਗੇ ਹੋ ਤਾਂ ਇੱਥੇ ਵਿਜ਼ਿਟ ਕਰੋ, ਸਮਾਨ ਦੇਖੋ ਤੇ ਲਿਜਾਓ ਬਾਈ ਜੀ। ਫ੍ਰੀ ਦੀ ਆਪਾਂ ਪ੍ਰਮੋਸ਼ਨ ਕਰ ਰਹੇ ਹਾਂ ਨਾਲ ਨਾਲ ਇਹਨਾਂ ਦੀ, ਤੇ ਮੈਨੂੰ ਲੱਗਦਾ ਤੁਹਾਨੂੰ ਮਜ਼ਾ ਵੀ ਆ ਰਿਹਾ ਹੋਣਾ ਵਲੌਗ ਦੇਖਣ ਦਾ। ਆਹ ਦੇਖ ਲਓ ਵੀ ਸ਼ੂ ਸ਼ੀਸ਼ੇ ਦੇ ਵਿੱਚ ਕਹਿੰਦੇ ਮੱਦ ਜਿਹਾ ਵਾਲਾ ਹੀ ਕਦਰਾ ਲੱਗੀ ਜਾਂਦਾ, ਗੱਲ ਪਤਾ ਨਹੀਂ ਕੀ ਹੈ। ਫੋਟੋ ਕਰਨਗੇ ਚੋਬਰ। ਇਹਨੂੰ ਪਤੰਦਰ ਮੈਂ ਚਾਰ ਵਾਰੀ ਕਹਦਾ ਵੀ ਪਾਸੇ ਹੋ ਜਾ, ਪਾਸੇ ਹੋ ਜਾ, ਗੱਲ ਹੀ ਨਹੀਂ ਸੁਣਦਾ। ਭਰਾਵਾ ਸੁਣ ਵੀ ਲਈਦੀ ਹੁੰਦੀ ਹੈ ਕਿਸੇ ਦੀ, ਮੂੰਹ ਤਾਂ ਹੈ ਨਹੀਂ, ਸੁਣੂ ਕਿੱਧਰੋਂ ਇਹ। ਵਿਊ ਦੇਖੋ ਪਹਿਲਾਂ ਕਿੰਨਾ ਸੋਹਣਾ ਆ ਰਿਹਾ ਇੱਥੋਂ। ਆਹ ਲਓ ਜੀ, ਕਿੰਨਾ ਸੋਹਣਾ ਅਸਮਾਨ, ਠੀਕ ਆ। ਅੱਜ ਇੱਥੇ ਠੰਡ ਵੀ ਨਹੀਂ ਲੱਗ ਰਹੀ, ਪਤਾ ਨਹੀਂ ਕੀ ਗੱਲ ਆ, ਗਰਮੀਆਂ ਵਾਲਾ ਦਿਨ ਲੱਗੀ ਜਾਂਦਾ ਅੱਜ। ਆਹ ਦੇਖ ਲਓ ਕਿਵੇਂ ਕਿੰਨਾ ਉੱਚਾ ਜਿਹਾ ਹੋਇਆ ਪਿਆ ਨਾ ਰੱਬ। ਡੀ I Y ਦੇ ਵਿੱਚ ਆ ਚੁੱਕਿਆ, ਇੱਥੇ ਸਾਰਾ ਸਮਾਨ ਮਿਲਦਾ, ਬਰੀਕੀ ਤੋਂ ਲੈ ਕੇ ਵੱਡੇ ਭੰਡਾਰ ਤੱਕ। ਇੱਥੇ ਜੇ ਤੁਸੀਂ ਲੈ ਕੇ ਜਾਣਾ ਸਮਾਨ ਲਿਜਾ ਸਕਦੇ ਹੋ, ਕਿਚਨ ਦਾ ਸਮਾਨ, ਸੈਂਟ ਬਲੈਂਟ ਸਾਰਾ ਕੁਝ ਆਇਆ ਇੱਥੇ। ਚਾਹੇ ਤੁਸੀਂ ਔਜ਼ਾਰ ਲੈ ਕੇ ਜਾਣੇ ਆ, ਠੀਕ ਆ, ਮਤਲਬ ਘਰੇ ਜਿਹੜੀ ਵੀ ਚੀਜ਼ ਵਰਤੀ ਜਾਂਦੀ ਉਹ ਹਰ ਚੀਜ਼ ਇੱਥੋਂ ਮਿਲਦੀ ਆ। ਆਹ ਦੇਖ ਲਓ ਵੀ ਆ ਰਹੇ ਆ ਨਾ ਮਜ਼ੇ ਜ਼ਾਂਡ ਯਾ ਬ్రో।
ਉਹ ਇਹਦੀ ਪੂਛ ਤੋੜਤੀ ਕਿਸੇ ਨੇ ਓਏ।
ਅਸਲ ਦੇ ਵਿੱਚ ਐ ਆਹ ਟਾਈਮ ਤੇ ਜਿਹੜਾ ਵੀ ਮਤਲਬ ਇਹ ਦੇਖਣ ਵਾਲਾ ਹੁੰਦਾ, ਕਿਉਂਕਿ ਇਸ ਵੇਲੇ ਲੋਕ ਵੀ ਆਉਂਦੇ ਨੇ, ਲਾਈਟਾਂ ਲੂਟਾਂ ਵੀ ਚੱਲਦੀਆਂ ਨੇ ਤੇ ਸ਼ਾਮ ਜਿਹੇ ਦਾ ਮੌਸਮ ਵੀ ਹੁੰਦਾ, ਸੋਹਣਾ ਲੱਗਦਾ ਉਦੋਂ। ਹੁਣ ਬਾਈ ਜੀ ਡੀ ਮਾਰਟ ਚੱਲਣ ਲੱਗੇ ਆ, ਚੱਲਣ ਕੀ ਲੱਗੇ ਆ, ਜਾ ਹੀ ਰਹੇ ਆ। ਦਾ ਵਿਊ ਦੇਖੋ ਬਾਈ ਜੀ ਡੀ ਮਾਰਟ ਦਾ, ਬਹੁਤ ਅੱਛਾ ਲੱਗ ਰਿਹਾ। ਡੀ ਮਾਰਟ ਪਹੁੰਚ ਚੁੱਕੇ ਆ ਬਾਈ ਜੀ, ਦੇਖ ਸਕਦੇ ਹੋ ਆਸ਼ੂ, ਮੈਂ ਤੇ ਗੁਰਦੀਪ। ਬਹੁਤ ਸੋਹਣਾ ਮੌਸਮ ਆ ਤੇ ਅੰਦਰ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਟਿੰਗਲਿੰਗ ਲਾ ਕੇ। ਜਿਵੇਂ ਇਹ ਕਹਿੰਦਾ ਹੁੰਦਾ ਵੀ ਟਿੰਗਲਿੰਗ ਜੀ ਲਾਉਂਦੇ ਨਹੀਂ, ਟਿੰਗਲਿੰਗ ਲਾ ਕੇ ਤੁਹਾਨੂੰ ਸਿਰਫ ਵਿਊ ਦਿਖਾਵਾਂਗੇ ਉੱਥੋਂ ਦਾ, ਦੇਖੀ ਜਾਓ, ਕਿਉਂਕਿ ਅਸੀਂ ਬੋਲ ਸਕਦੇ ਨਹੀਂ, ਬਾਹਲਾ ਬੋਲਾਂਗੇ ਅਗਲਾ ਆਖੂ ਯਾਰ ਇਹ ਕੀ ਕਰੀ ਜਾਂਦੇ ਆ। ਇਸ ਕਰਕੇ ਆਪਾਂ ਕੀ ਕਰੀ ਜਾਂਦੇ ਨਹੀਂ ਦਿਖਾਉਂਦੇ, ਸ਼ਾਰਟ ਲਾਵਾਂਗੇ ਇਕੱਲਾ ਟਿੰਗਲਿੰਗ ਲਾ ਕੇ ਤੁਹਾਨੂੰ ਦਿਖਾਵਾਂਗੇ, ਉਹ ਮਜ਼ਾ ਲੈ ਲਿਓ ਤੇ ਦੇਖ ਲਿਓ। ਸਤਿ ਸ੍ਰੀ ਅਕਾਲ। ਦੇਖ ਲਓ ਬਈ ਇੱਧਰ ਆ ਗਿਆ ਸਾਰਾ ਸਟੇਸ਼ਨਰੀ ਦਾ ਸਮਾਨ, ਉਹ ਅਗਲੇ ਪਾਸੇ ਆ ਗਿਆ। ਇੱਧਰ ਆ ਗਏ ਕੱਪੜੇ, ਨੜਿਨਵੇਂ ਰੁਪਏ ਦੀ sale only, girls T shirt ਆ ਗੱਲ ਕਰ ਰਹੇ, ਠੀਕ ਆ। ਉਨਾਸੀ, ਨੜਿਨਵੇਂ, ਇੱਕ ਸੌ ਉਣਾਨਵੇਂ, ਇੱਕ ਸੌ ਉਣੰਜਾ, ਇੱਕ ਸੌ ਉਣਾਸੀ, ਇੱਕ ਸੌ ਉਨਾਸੀ। ਆਹ ਦੇਖ ਲਓ ਵੀ ਸੱਤ ਸੌ ਨੜਿਨਵੇਂ ਦੇ ਵਿੱਚ ਆਹ ਆਈਟਮਾਂ ਮਿਲ ਰਹੀਆਂ ਨੇ ਇੱਥੇ ਡੀ ਮਾਰਟ ਦੇ ਵਿੱਚ। ਆ ਗਿਆ ਜੀਨਾਂ ਵਾਲੇ ਪਾਸੇ, ਇੱਧਰ ਸਿਰਫ ਤੇ ਸਿਰਫ ਆਹ ਜੀਨਾਂ ਵਾਲਾ ਸਾਰਾ ਸੈੱਟ ਲੱਗਿਆ ਵਾ, ਸਾਰਾ ਰੈਕ ਜੀਨਸ ਪਈਆਂ ਇੱਧਰ। ਆਹ ਲੈਣੀ ਆ ਬਈ ਆਪਾਂ, ਪਾਣੀ ਵਾਲੀ ਬੋਤਲ ਟੁੱਟ ਗਈ ਆਪਣੀ, ਤੁਸੀਂ ਵਲੌਗ 'ਚ ਹੀ ਦੇਖੀ ਆ। ਇੱਧਰ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਵੈਸੇ ਤੁਹਾਨੂੰ ਮੈਂ ਜ਼ਿਆਦਾਤਰ ਇਲੈਕਟ੍ਰੋਨਿਕ ਦਾ ਸਮਾਨ ਹੀ ਦਿਖਾਇਆ ਵਲੌਗਸ ਦੇ ਵਿੱਚ ਅੱਜ ਤੱਕ। ਆਹ ਦੇਖ ਲਓ ਵੀ ਇੱਧਰ ਦੂਜੇ ਕਿਚਨ ਅਪਲਾਇੰਸਸ ਚੀਜ਼ ਦਿਖਾਉਣਾ ਤੁਹਾਨੂੰ ਇੱਕ, ਆਹ ਦੇਖੋ, ਇਹਨੂੰ ਪੁਸ਼ ਕਰੋ ਐਸੇ ਖੁੱਲਤਾ ਹੈ ਬਈ, ਫੇਰ ਬੰਦ ਕਰੋ, ਫੇਰ ਪੁਸ਼ ਕਰੋ, ਐਂ ਖੁੱਲ੍ਹ ਜਾਂਦਾ।
ਵਿੱਚੋਂ ਤਾਂ ਦਿਖਾ ਦੇ।
ਵਿੱਚੋਂ ਐਵੇਂ ਆ ਇਹ, ਬਾਹਰੋਂ ਐਵੇਂ ਆ। ਬਹੁਤ ਸੋਹਣੀ ਚੀਜ਼ ਹੈ, ਇਹਦੇ ਵਿੱਚ ਮੂੰਗਫਲੀ ਭਰ ਕੇ ਰੱਖ ਲਓ, ਬੰਦ ਕਰ ਦਿਓ। ਦੂਜਾ ਦਿਖਾਉਣਾ, ਆਹ ਦੇਖੋ, ਆਹ ਇਦੂ ਵੀ ਸੋਹਣਾ, ਪੁਸ਼ ਕਰੋ ਖੁੱਲ ਗਿਆ। ਮੂੰਗਫਲੀ ਪਾਓ, ਖਾਣ ਵੇਲੇ ਕੱਢੋ, ਬੰਦ ਕਰੋ, ਐ ਰੱਖ ਛਿੱਲ ਕੇ ਥੱਲੇ ਸੁੱਟ ਦੋ।
ਵਿੱਚ ਤਿੰਨ ਕੌਲੀਆਂ ਨੇ।
ਆਹ ਸਾਰਾ ਸਮਾਨ ਆ ਤੁਹਾਨੂੰ ਦਿਖਾਉਣਾ, ਮੇਰੀ ਮਾਂ ਦੇਖੂਗੀ ਵਲੌਗ ਮੇਰਾ ਜਦੋਂ ਉਹਨੂੰ ਪਤਾ ਲੱਗ, ਠੀਕ ਆ। ਆਹ ਸਾਰਾ ਰਸੋਈ ਵਾਲਾ ਸਮਾਨ ਆ, ਆਹ ਦੇਖ ਲਓ ਕੜਛੀਆਂ, ਕੱਪੜੇ, ਇਹ ਆਹ ਦੇਖ ਲਓ ਬਹੁਤ ਸੋਹਣੀ ਆਈਟਮ ਆ। ਹੋਰ ਅੱਗੇ ਚੱਲ ਜਾਓ, ਆਹ ਦੇਖ ਲਓ ਪਾਣੀ ਵਾਲੀ ਬੋਤਲ ਆ। ਆਹ ਮੈਨੂੰ ਲੱਗਦਾ ਪਤਾ ਨਹੀਂ ਮੈਨੂੰ ਕਾਹਦੇ ਵਾਸਤੇ ਆ ਇਹ, ਇਹਦੇ ਵਿੱਚ ਮੈਨੂੰ ਲੱਗਦਾ ਉਹ ਲੱਗਦੀ ਹੋਊਗੀ ਆਪਣਾ ਮੋਮਬੱਤੀ ਜਾਂ ਕੁਛ। ਬਰਤਨ ਆ ਗਏ ਸਾਰੇ, ਠੀਕ ਆ। ਇੱਧਰ ਆ ਗਿਆ ਗੁਰਦੀਪ ਵੀ ਵਿੱਚ ਹੀ ਆ ਗਿਆ ਭਾਂਡਿਆਂ ਦੇ।
ਆ ਲੈ ਚੱਲੀਏ। ਚਾਹ ਤਾਂ ਹੈ ਨਹੀਂ ਉਹ।
ਆ ਗਏ ਬਾਈ ਜੀ ਲੰਚ ਬਾਕਸ ਸਾਰੇ, ਆ ਗਏ ਸਾਰੇ ਪ੍ਰੈਸ਼ਰ ਕੁੱਕਰ, ਦੇਖ ਸਕਦੇ ਹੋ। ਨੀਚੇ ਆ ਗਏ ਆਪਣਾ ਇਹਦੇ ਚੁੱਲ੍ਹੇ ਗੈਸ ਵਾਲੇ। ਹੋਰ ਅੱਗੇ ਆ ਜਾਓ, ਹੋਰ ਅੱਗੇ ਆ ਜਾਓ, ਆ ਗਏ ਤਵੇ, ਠੀਕ ਆ, ਜਿਹੜੇ ਘਰੇ ਵਰਤੇ ਜਾਂਦੇ ਆ। ਫੇਰ ਹੋਰ ਅੱਗੇ ਆ ਜਾਓ, ਆਹ ਦੇਖ ਲਓ ਫਰਾਈ ਪੈਨ ਜਾਂ ਕੁਛ ਇਹਨੂੰ ਕੀ ਕਹਿੰਦੇ ਆਪਾਂ ਨੂੰ ਨਹੀਂ ਪਤਾ ਬਈ। ਆਹ ਦੇਖ ਲਓ, ਠੀਕ ਆ। ਆਹ ਵੀ ਦੇਖੋ, ਆਹ ਵੀ ਦੇਖੋ, ਸਾਰਾ ਦੇਖੋ, ਇੱਕ ਨੰਬਰ ਕੰਮ ਆ ਨਾ। ਆਹ ਚੀਜ਼ ਆਪਾਂ ਲਈ ਆ ਮਾਂ ਵਾਸਤੇ, ਮਤਲਬ ਰਸੋਈ ਦੇ ਕੰਮ ਵਾਸਤੇ। ਮੈਂ ਤੇ ਗੁਰਦੀਪ ਇਹ ਸਮਾਨ ਵੱਧ ਲੈਂਦੇ ਆ ਰਸੋਈ ਦਾ ਜਦੋਂ ਵੀ ਇੱਥੇ ਆਉਣੇ। ਇਹਨੇ ਆਹ ਲੈਤਾ ਲਾਟੂ ਜਿਹਾ, ਘੁਮਾ ਘੁਮਾ ਇਹਨੂੰ।
ਚੈੱਕ ਕਰ ਲਈਏ ਫਿਰ, ਆ ਲੈ ਚੱਲਦੇ
ਇਹਨੂੰ ਪੁੱਛਿਆ ਪਹਿਲਾਂ ਮੈਂ, ਇਹਦਾ ਰੰਗ ਰੁੰਗ ਤਾਂ ਨਹੀਂ ਉਤਰਦਾ, ਖਰਾਬ ਤਾਂ ਨਹੀਂ ਹੁੰਦਾ? ਇਹ ਮਿਸਤਰੀ ਸਾਹਿਬ ਕਹਿੰਦੇ
ਆ। ਇੱਥੇ ਲੌਕ ਇਹਦਾ, ਐਵੇਂ ਲੱਗ ਗਿਆ, ਆ ਲੌਕ ਲੱਗ ਗਿਆ। ਅੱਛਾ, ਫੇਰ ਨਹੀਂ ਹੁੰਦਾ ਆ ਤਾਂ। ਹਾਂ।
ਚੱਕ ਆਲੂ ਗੰਢੇ ਸਾਰਾ ਕੁਝ ਵੱਢਿਆ ਜਾਊ ਇਹਦੇ ਵਿੱਚ। ਤੇ ਬਾਈ ਜੀ ਵੈਸੇ ਵੀ ਸਾਡਾ ਜਿਹੜਾ ਵਲੌਗ ਆ ਇੱਥੇ ਹੀ ਸਮਾਪਤ ਹੁੰਦਾ। ਵਧੀਆ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕੁਝ ਕਹਿਣਾ ਹੋਇਆ ਤਾਂ ਕਮੈਂਟ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ, ਖੁਸ਼ ਰਹੋ।